ਆਪਣੇ ਸਭ ਦੇ ਵੱਡੇ ਭਾਗ ਹਨ ਭਾਈ, ਜੋ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਬੈਠਣ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਅੱਜ ਦੇ ਪਾਵਨ ਹੁਕਮਨਾਮੇ ਵਿੱਚ ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਧਨਾਸਰੀ ਰਾਗ ਵਿੱਚ ਬਖਸ਼ਿਸ਼ ਕਰਦੇ ਹਨ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ, ਆਣ ਸਗਲ ਵਿਧ ਕਾਮ ਨ ਆਵੈ ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ। ਸੋ ਇੱਥੇ ਸਤਿਗੁਰੂ ਜੀ ਸਾਨੂੰ ਜਿੱਥੇ ਆਪ ਬੇਨਤੀ ਕਰਦੇ ਹਨ, ਉੱਥੇ ਸਾਨੂੰ ਵੀ ਸਮਝਾਉਣਾ ਕਰਦੇ ਹਨ ਕਿ ਅਸੀਂ ਤੇ ਭਾਈ ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਕਹਿੰਦੇ ਸਾਨੂੰ ਭਾਈ ਫਿਰਦਿਆਂ ਫਿਰਦਿਆਂ ਨੂੰ ਪੂਰੇ ਗੁਰੂ ਜੀ ਮਿਲੇ। ਫਿਰਤ ਫਿਰਤ ਭੇਟੇ ਜਨ ਸਾਧੂ, ਭਾਵ ਪਰਮੇਸ਼ਰ ਨੂੰ ਜਪਣ ਵਾਲੇ ਪੂਰੇ ਗੁਰੂ ਮਿਲੇ। ਅਸੀਂ ਉਹਨਾਂ ਦਾ ਹੀ ਆਸਰਾ ਲਿਆ, ਉਹਨਾਂ ਦਾ ਆਸਰਾ ਲਿਆ ਤੇ ਫਿਰ ਅਸੀਂ ਇੱਕ ਅਕਾਲ ਪੁਰਖ ਨੂੰ ਆਪਣੇ ਮਨ ਵਿੱਚ ਵਸਾਇਆ। ਅਸੀਂ ਇੱਕ ਅਕਾਲ ਪੁਰਖ ਨੂੰ ਹੀ ਆਪਣੇ ਜੀਵਨ ਦਾ ਆਸਰਾ ਬਣਾਇਆ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਫਿਰ ਅਸੀਂ ਉਸ ਅਕਾਲ ਪੁਰਖ ਪਰਮੇਸ਼ਰ ਦੀ ਸ਼ਰਨ ਵਿੱਚ ਪਏ ਤੇ ਸਾਰੇ ਜਿਹੜੇ ਜੰਜਾਲ ਸੀ ਉਹ ਬਿਨਸ ਗਏ। ਫਿਰਤ ਫਿਰਤ ਭੇਟੇ ਜਨ ਸਾਧੂ ਪੂਰਾ ਗੁਰ ਸਮਝਾਇਆ। ਕਹਿੰਦੇ ਫਿਰਦਿਆਂ ਫਿਰਦਿਆਂ ਨੂੰ ਸਾਨੂੰ ਭਾਈ ਪੂਰੇ ਜਿਹੜੇ ਅਕਾਲ ਪੁਰਖ ਨੂੰ ਜਪਣ ਵਾਲੇ ਸਾਧੂ ਜਨ ਸੀ ਉਹ ਮਿਲੇ। ਭਾਵ ਸਾਧੂ ਜਨ ਜੇ ਬਾਣੀ 'ਚ ਵੇਖਿਆ ਜਾਵੇ ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਸਾਧੂ ਦਾ ਇਹ ਬਚਨ ਲਿਖਿਆ ਹੋਇਆ ਹੈ, ਇਹ ਗੁਰੂਆਂ ਵਾਸਤੇ ਲਿਖਿਆ ਹੋਇਆ ਹੈ ਕਿ ਸਾਨੂੰ ਅਸਲ ਗੱਲ ਜਿਹੜੀ ਹੈ ਫਿਰ ਸਮਝ ਪਈ। ਫਿਰਦੇ ਫਿਰਦਿਆਂ ਨੂੰ ਸਾਨੂੰ ਭਾਈ ਨਾਮ ਜਪਣ ਵਾਲਿਆਂ ਦੀ ਸੰਗਤ ਹੋਈ, ਬਾਣੀ ਪੜ੍ਹਨ ਵਾਲਿਆਂ ਦੀ ਸੰਗਤ ਹੋਈ, ਫਿਰ ਸਾਨੂੰ ਜਿਹੜੀ ਪੂਰਾ ਗੁਰ ਸਮਝ ਆਇਆ। ਅਸਲ ਜਿਹੜੀ ਗਿਆਨ ਵਾਲੀ ਗੱਲ ਸੀ ਸਾਨੂੰ ਉਹ ਸਮਝ ਪਈ, ਸਾਨੂੰ ਪੂਰਾ ਜਿਹੜਾ ਗਿਆਨ ਸੀ ਉਹ ਸਮਝ ਦੇ ਵਿੱਚ ਆਇਆ। ਆਣ ਕੀ ਸਮਝ ਆਇਆ? ਕਹਿੰਦੇ ਆਣ ਸਗਲ ਵਿਧ ਕਾਮ ਨਾ ਆਵੈ ਹਰ ਹਰ ਨਾਮ ਧਿਆਇਆ। ਕਹਿੰਦੇ ਵੀ ਹੋਰ ਕੋਈ ਵੀ ਜਿਹੜੀ ਵਿਧੀ ਆ ਉਹ ਕੰਮ ਨਹੀਂ ਆਉਂਦੀ, ਇਸ ਕਰਕੇ ਹਰ ਹਰ ਨਾਮ ਧਿਆਇਆ। ਅਸੀਂ ਹਰੀ ਦੇ ਨਾਮ ਨੂੰ ਹੀ ਜਪਣਾ ਕੀਤਾ। ਤਾਂ ਤੇ ਮੋਹਿ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ ਰਹਾਉ। ਸੁਰਗ ਮਿਰਤ ਪਿਆਲ ਭੂਮੰਡਲ ਸਗਲ ਵਿਆਪੇ ਮਾਈ। ਕਹਿੰਦੇ ਸਾਨੂੰ ਭਾਈ ਨਾਮ ਜਪ ਕੇ ਸਮਝ ਪਈ ਕਿ ਜਿਹੜਾ ਸੁਰਗ ਮਿਰਤ ਪਿਆਲ ਭੂਮੰਡਲ, ਜਿਵੇਂ ਧਰਤ ਪਤਾਲ ਆਕਾਸ਼, ਭੂ ਮੰਡਲ ਭਾਵ ਸਾਰਾ ਜਿੰਨਾ ਵੀ ਬ੍ਰਹਿਮੰਡ ਹੈ, ਕਹਿੰਦੇ ਭਾਈ ਸਾਰੇ ਹੀ ਮਾਇਆ ਵਿਆਪ ਰਹੀ ਹੈ। ਸੁਰਗ ਮਿਰਤ ਪਿਆਲ ਭੂਮੰਡਲ ਸਗਲ ਵਿਆਪੇ ਮਾਈ, ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ। ਤਾਂ ਤੇ ਅਸੀਂ ਇਹਨਾਂ ਤੋਂ ਉੱਪਰ ਉੱਠ ਕੇ ਤ੍ਰੈ ਗੁਣਾਂ ਤੋਂ ਉੱਪਰ ਉੱਠ ਕੇ ਜੀ ਉਧਾਰਨ, ਜੀ ਦਾ ਉਧਾਰਨ ਕਰਨ ਵਾਲੇ, ਜਿੰਦ ਦਾ ਉਧਾਰ ਕਰਨ ਵਾਲੇ, ਸਭ ਕੁਲ ਤਾਰਨ ਵਾਲੇ ਹਰ ਹਰ ਨਾਮ ਨੂੰ ਧਿਆਉਣਾ ਕੀਤਾ। ਹਰ ਹਰ ਨਾਮ ਧਿਆਏ ਨਾਨਕ ਨਾਮ ਨਿਰੰਜਨ ਗਾਈਐ। ਹੇ ਮੇਰੇ ਮਨ, ਨਾਨਕ ਜੀ ਆਪਣੇ ਆਪ ਨੂੰ ਸੰਬੋਧਨ ਕਰਕੇ ਕਹਿੰਦੇ ਹਨ ਕਿ ਹੇ ਨਾਨਕ, ਤਾਂ ਤੇ ਭਾਈ ਉਸ ਨਿਰੰਜਨ ਮਾਇਆ ਤੋਂ ਰਹਿਤ ਨਾਮ ਨੂੰ ਹੀ ਸਿਮਰਨਾ ਕਰੀਏ, ਉਸ ਨੂੰ ਹੀ ਗਾਉਣਾ ਕਰੀਏ। ਨਾਨਕ ਨਾਮ ਨਿਰੰਜਨ ਗਾਈਐ। ਹੇ ਮੇਰੇ ਮਨ, ਹੇ ਨਾਨਕ, ਉਸ ਮਾਇਆ ਤੋਂ ਰਹਿਤ ਨਾਮ ਨੂੰ ਹੀ ਗਾਉਣਾ ਕਰੀਏ। ਪਾਈਐ ਸਰਬ ਨਿਧਾਨਾ, ਜਿਸ ਨੂੰ ਗਾਉਣ ਕਰਕੇ, ਜਿਸ ਨੂੰ ਜਪਣ ਕਰਕੇ ਸਾਰੇ ਹੀ ਖਜ਼ਾਨਿਆਂ ਦੀ ਪ੍ਰਾਪਤੀ ਹੁੰਦੀ ਹੈ। ਕਰ ਕਿਰਪਾ ਜਿਸ ਦੇ ਸੁਆਮੀ ਵਿਰਲੇ ਕਾਹੂ ਜਾਣਾ। ਉਹ ਵਿਰਲੇ ਹੀ ਹਨ ਜਿਨ੍ਹਾਂ ਤੇ ਤੁਸੀਂ ਆਪ ਕਿਰਪਾ ਕਰਦੇ ਹੋ, ਜਿਨ੍ਹਾਂ ਨੂੰ ਤੁਸੀਂ ਆਪਣੇ ਨਾਮ ਦੀ ਬਖਸ਼ਿਸ਼ ਆਪ ਕਰਦੇ ਹੋ, ਉਹ ਸੰਸਾਰ ਦੇ ਉੱਪਰ ਵਿਰਲੇ ਹਨ। ਇਸ ਕਰਕੇ ਹੇ ਸਤਿਗੁਰੂ ਜੀ, ਹੇ ਅਕਾਲ ਪੁਰਖ ਜੀ, ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਤੇ ਵੀ ਮਿਹਰ ਕਰੋ, ਸਾਨੂੰ ਵੀ ਇਸ ਮਾਇਆ ਮੋਹ ਤੋਂ ਬਚਾ ਕੇ ਆਪਣੇ ਨਾਮ ਨਾਲ ਜੋੜ ਕੇ ਰੱਖੋ, ਆਪਣੇ ਨਾਮ ਦੀ ਬਖਸ਼ਿਸ਼ ਕਰੋ। ਸੋ ਸਤਿਗੁਰਾਂ ਦੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਗੁਰੂ ਰੂਪ ਸਾਧ ਸੰਗਤ ਅਤੇ ਸਤਿਗੁਰੂ ਜੀ ਬਖਸ਼ਣ ਯੋਗ ਹਨ, ਬਖਸ਼ ਲੈਣਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।